ਜੀ, ਮੈਂ Veerpal Kaur Sekhon Jaito ਤੇ ਆਪਾਂ weight lose ਕਰਨ ਲਈ ਇੱਕ ਕਾੜ੍ਹੇ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਉਹਦੇ ਨਾਲ weight ਘਟਦਾ, ਤੇ ਜਿਹੜਾ ਇਹ ਕਾੜ੍ਹਾ ਤੁਸੀਂ ਬਣਾ ਕੇ ਡੇਲੀ ਜਿਹੜਾ ਹੈਗਾ ਪੀਣਾ, ਤੇ ਉਹ ਤਿੰਨ ਚੀਜ਼ਾਂ ਆਪਾਂ ਉਹਦੇ ਵਿੱਚ ਯੂਜ਼ ਕਰਨੀਆਂ ਹੁੰਦੀਆਂ। ਤਿੰਨੋਂ ਜਿਹੜੀਆਂ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ, ਬਹੁਤ ਹੀ ਸੌਖੀਆਂ, ਕੋਈ ਵੀ ਆਪਾਂ ਚੀਜ਼ ਆ ਜਿਹੜੀ ਬਾਹਰੋਂ ਨਹੀਂ ਲੈ ਕੇ ਆਉਣੀ। ਇਹਦੇ ਵਿੱਚ ਵੀ ਇਹ ਤਿੰਨੋਂ ਚੀਜ਼ਾਂ ਜਿਹੜੀਆਂ ਉਹ ਆਪਣੇ ਘਰੇ ਪਈਆਂ ਹੁੰਦੀਆਂ ਤੇ ਉਹਨੂੰ ਬਸ ਆਪਾਂ ਪੀਣਾ ਹੈਗਾ। ਪੀਣ ਦਾ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸ ਦਿੰਨੀ ਆ, ਤੇ ਇਹ ਸ਼ਰਤੀਆ ਹੈਗਾ ਵੀ ਇਹਦੇ ਨਾਲ ਆ ਜਿਹੜਾ 4 ਤੋਂ 5 ਕਿਲੋ ਆਪਣਾ ਜਿਹੜਾ ਫਰਕ ਪੈਂਦਾ, ਜੇ ਤੁਸੀਂ ਇਹਦਾ ਰੂਟੀਨ ਆ ਉਹ ਨਾ ਤੋੜੋਗੇ। ਤੇ ਦੂਜਾ ਵੀ ਇਹ ਕੁਦਰਤੀ ਜੀਆਂ ਚੀਜ਼ਾਂ, ਇਹਦਾ ਕੋਈ ਵੀ ਆਪਣੇ ਸਰੀਰ ਨੂੰ ਇੱਕ ਵੀ ਪਰਸੈਂਟ ਆ ਜਿਹੜਾ ਨੁਕਸਾਨ ਨਹੀਂ ਹੈਗਾ ਤੇ ਫਾਇਦੇ ਹੀ ਫਾਇਦੇ ਹੈਗੇ ਆ। ਆਪਣਾ ਪੇਟ ਚੰਗੀ ਤਰ੍ਹਾਂ ਸਾਫ਼ ਹੋਣ ਲੱਗ ਜਾਂਦਾ, weight ਆ ਜਿਹੜਾ ਆਪਣੇ ਆਪ ਆ ਜਿਹੜਾ ਲੂਜ਼ ਹੋਣਾ ਸ਼ੁਰੂ ਹੋ ਜਾਂਦਾ, ਜਿਹੜੀ ਭੁੱਖ ਆ ਉਹ ਆਪਾਂ ਨੂੰ ਜਿਹੜੀ ਉਹ ਘੱਟ ਲੱਗਦੀ ਆ, ਤੇ ਉਹਦੇ ਕਾਰਨ ਹੀ ਜਿਹੜਾ ਆਪਣਾ weight ਆ ਉਹ ਆਟੋਮੈਟਿਕਲੀ ਹੈਗਾ ਹਨਾ ਵੀ ਆਪਣਾ weight ਆ ਜਿਹੜਾ ਉਹ ਘਟੇਗਾ। ਤੇ ਰੂਟੀਨ ਦੇ ਵਿੱਚ ਆ ਜਿਹੜਾ ਇਹ ਕਾੜ੍ਹਾ ਤੁਸੀਂ ਬਣਾ ਕੇ ਲੈਣਾ, ਖਾਸ ਕਰਕੇ ਭੈਣਾਂ ਨੇ, ਕਿਉਂਕਿ ਭੈਣਾਂ ਦਾ ਜਿਹੜਾ ਵਰਕ ਹੁੰਦਾ ਮਤਲਬ ਉਹ ਆਪਣੇ ਆਪ ਲਈ ਟਾਈਮ ਨਹੀਂ ਕੱਢ ਸਕਦੀਆਂ। ਸਾਰੀਆਂ ਲੇਡੀਜ਼ ਦਾ ਹੀ ਹੁੰਦਾ ਹਨਾ, ਕਿਉਂਕਿ ਕੰਮਕਾਰ ਆਪਣੇ ਘਰਾਂ ਦੇ ਵਿੱਚ ਇਦਾਂ ਦੇ ਹੁੰਦੇ ਆ, ਬੱਚੇ ਛੋਟੇ ਹੁੰਦੇ ਆ ਜਿਨ੍ਹਾਂ ਦੇ, ਉਹਨਾਂ ਨੂੰ ਤਾਂ ਸੁਰਤ ਹੀ ਨਹੀਂ ਰਹਿੰਦੀ ਵੀ ਸਾਰਾ ਦਿਨ ਆਪਾਂ 5 ਮਿੰਟ ਵੀ ਜਿਹੜੇ ਆਪਦੇ ਲਈ ਕੱਢ ਸਕੀਏ ਜਾਂ ਕੋਈ ਐਕਸਰਸਾਈਜ਼ ਕਰ ਸਕੀਏ। ਵੈਸੇ ਜ਼ਰੂਰੀ ਆਪਦੇ ਲਈ ਸਮਾਂ ਜਿਹੜਾ ਉਹ ਜ਼ਰੂਰ ਕੱਢਿਆ ਕਰੋ। ਠੀਕ ਆ ਵੀ ਆਪਣੇ ਬੱਚਿਆਂ ਨੂੰ ਸਮਾਂ ਦੇਣਾ, ਸਾਰੀਆਂ ਚੀਜ਼ਾਂ ਹੀ ਜ਼ਰੂਰੀ ਹੁੰਦੀਆਂ, ਤੇ ਥੋੜ੍ਹਾ ਜਿਹਾ ਜਿਹੜਾ ਆਪਾਂ ਖਾਣ ਪੀਣ 'ਤੇ ਉਹ ਵੀ ਧਿਆਨ ਦੇਣਾ ਹੁੰਦਾ। ਕਈ ਵਾਰੀ ਪਤਾ ਪਹਿਲਾਂ ਕੀ ਹੁੰਦਾ ਸੀ ਵੀ ਜਿਵੇਂ ਹੁਣ ਅਸੀਂ ਦੋਵੇਂ ਇਕੱਠੇ ਰੋਟੀ ਖਾਂਦੇ ਹਾਂ ਤੇ ਅਸੀਂ ਨਾ ਅਣਗਿਣਤ ਮੈਂ ਖਾ ਜਾਂਦੇ ਸੀ ਰੋਟੀਆਂ, ਤੇ ਕਈ ਵਾਰੀ ਇਹਨਾਂ ਦੀ ਆਦਤ ਹੈਗੀ ਵੀ ਥੋੜ੍ਹੀ ਜਿਹੀ ਸਬਜ਼ੀ ਹੈ ਜਿਹੜੀ ਉਹ ਛੱਡ ਦਿੰਦੇ, ਤੇ ਮੈਨੂੰ ਐਂ ਹੁੰਦਾ ਸੀਗਾ ਵੀ ਇਹ ਜੂਠੀ ਸਬਜ਼ੀ ਹੈ ਛੱਡੀ, ਇਹ ਡੋਲਣੀ ਪਊਗੀ ਹੈ ਨਾ। ਤੇ ਮੈਂ ਇੱਕ ਅੱਧੀ ਰੋਟੀ ਤਾਂ ਵੈਸੇ ਸਬਜ਼ੀ ਉਹ ਸਾਫ਼ ਕਰਦੀ ਖਾ ਜਾਂਦੀ ਸੀ, ਕਿਉਂਕਿ ਆਪਾਂ ਧਿਆਨ ਹੀ ਨਹੀਂ ਦਿੰਦੇ ਇਹਨਾਂ ਚੀਜ਼ਾਂ 'ਤੇ ਵੀ ਇਹ ਨੁਕਸਾਨ ਆ, ਇਹਦੇ ਨਾਲੋਂ ਤਾਂ ਵੀ ਆਪਾਂ ਡਸਟਬਿਨ 'ਚ ਪਾ ਦਈਏ ਉਹ ਵੀ ਚੰਗਾ, ਤੇ ਪਰ ਆਪਾਂ ਖਾ ਕੇ ਤੇ ਆਪਦਾ ਨੁਕਸਾਨ ਆ ਜਿਹੜਾ ਨਾ ਕਰੀਏ। ਨੋਰਮਲ ਜਿੰਨਾ ਹੋ ਸਕੇ ਸ਼ਾਮ ਦੇ ਟਾਈਮ ਆ ਜਿਹੜਾ ਖਾਣਾ ਉਹ ਘੱਟ ਖਾਓ। ਹੁਣ ਤਾਂ ਜਿਵੇਂ ਗਰਮੀਆਂ ਸਰਦੀਆਂ ਦੇ ਵਿੱਚ ਤਾਂ ਜਿਵੇਂ ਆਪਾਂ ਫਰੂਟ ਨਹੀਂ ਖਾ ਸਕਦੇ, ਕੋਈ ਸੈਲਡ ਨਹੀਂ ਖਾ ਸਕਦੇ, ਹੁਣ ਜਿਵੇਂ ਗਰਮੀ ਦਾ ਮੌਸਮ ਆ ਤਾਂ ਆਪਾਂ ਜਿੰਨੇ ਮਰਜ਼ੀ ਖੀਰੇ ਖਾ ਲਓ, ਟਮਾਟਰ ਖਾ ਲਓ, ਤਰਬੂਜ ਖਾ ਲਓ, ਪਪੀਤਾ ਖਾ ਲਓ, ਤਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਖਾ ਸਕਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਆ weight ਘਟਾਉਣਾ ਕੋਈ ਔਖਾ ਨਹੀਂ, ਕਿਉਂਕਿ ਪਸੀਨੇ ਨਾਲ ਵੈਸੇ ਹੀ ਜਿਹੜਾ ਕਾਫੀ weight ਆ ਉਹ ਲੂਜ਼ ਹੋ ਜਾਂਦਾ। ਤੇ ਹੁਣ ਇਹ ਤਿੰਨਾਂ ਚੀਜ਼ਾਂ ਤੇ ਇੱਕ ਵਾਰੀ ਨਜ਼ਰ ਮਾਰੋ। ਇਹ ਹੈਗੀ ਹੈ ਜੀ ਸੌਂਫ ਜਿਹੜੀ ਕਿ ਆਪਣੇ ਘਰੇ ਪਈ ਹੁੰਦੀ ਆ। ਇਹ ਹੈਗਾ ਜੀਰਾ, ਜੀਰਾ ਵੀ ਆਪਾਂ ਤੜਕੇ ਦੇ ਵਿੱਚ ਯੂਜ਼ ਕਰਦੇ ਆ, ਇਹ ਵੀ ਆਪਣੇ ਘਰੇ ਪਿਆ ਹੁੰਦਾ। ਤੇ ਇਹ ਹੈਗਾ ਜੀ ਧਨੀਆ। ਇਹ ਤਿੰਨੋਂ ਚੀਜ਼ਾਂ ਲੇਡੀਜ਼ ਨੇ ਲੈਣੀਆਂ। ਅਗਰ ਤੁਸੀਂ ਜੈਂਟਸ ਨੇ ਇਹ ਕਾੜ੍ਹਾ ਲੈਣਾ ਹੈਗਾ ਤਾਂ ਤੁਸੀਂ ਧਨੀਆ ਜਿਹੜਾ ਉਹ ਸਕਿਪ ਕਰ ਸਕਦੇ ਆ। ਜੈਂਟਸ ਨੇ ਸਿਰਫ ਦੋ ਚੀਜ਼ਾਂ ਹੀ ਲੈਣੀਆਂ, ਸੌਂਫ ਤੇ ਧਨੀਆ, ਸੌਂਫ ਤੇ ਜੀਰਾ, ਧਨੀਆ ਨਹੀਂ ਲੈਣਾ। ਤੇ ਲੇਡੀਜ਼ ਆ ਜਿਹੜੀਆਂ ਤਿੰਨੋਂ ਚੀਜ਼ਾਂ, ਇਹਨਾਂ ਦਾ ਤੁਸੀਂ ਅੱਧਾ ਅੱਧਾ ਚਮਚਾ ਲੈਣਾ।
1.5 ਗਲਾਸ ਪਾਣੀ ਦੇ ਵਿੱਚ, 1.5 ਗਲਾਸ ਪਾਣੀ ਲੈਣਾ, ਅੱਧਾ ਚਮਚਾ ਸੌਂਫ, ਅੱਧਾ ਚਮਚਾ ਧਨੀਆ, ਇਹ ਸਾਬੁਤ ਧਨੀਆ ਜਿਹੜਾ ਆਪਾਂ ਕੁੱਟ ਕੇ ਸਬਜ਼ੀ ਦੇ ਵਿੱਚ ਪਾਉਣੇ ਆ, ਤੇ ਅੱਧਾ ਚਮਚਾ ਜਿਹੜਾ ਉਹ ਜੀਰੇ ਦਾ, ਜੀਰਾ ਜਿਹੜਾ ਆਪਾਂ ਸਬਜ਼ੀ ਦੇ ਵਿੱਚ ਹੀ ਪਾਉਣੇ ਆ। ਇਹਨਾਂ ਤਿੰਨਾਂ ਚੀਜ਼ਾਂ ਨੂੰ 1.5 ਗਲਾਸ ਪਾਣੀ ਦੇ ਵਿੱਚ ਪਾਉਣਾ ਤੇ ਇਹਨੂੰ ਤੁਸੀਂ ਘੱਟੋ ਘੱਟ 5 ਮਿੰਟ ਆ ਜਿਹੜਾ ਸ਼ਾਮ ਨੂੰ ਉਬਾਲਣਾ, ਉਬਾਲਣਾ, ਪੂਰਾ ਉਬਾਲਾ ਦੇਣਾ। ਜਦੋਂ ਤਿੰਨੋਂ ਚੀਜ਼ਾਂ ਨੂੰ ਉਬਾਲਾ ਆ ਜੇ, 5 ਮਿੰਟ ਤੁਸੀਂ ਜ਼ਰੂਰ ਇਹਨੂੰ ਉਬਾਲਣਾ 1.5 ਗਲਾਸ ਪਾਣੀ ਦੇ ਵਿੱਚ, ਤੇ ਬਾਅਦ ਵਿੱਚ ਜਿਹੜਾ ਗੈਸ ਉਹ ਬੰਦ ਕਰ ਦੇਣਾ ਤੇ ਇਸ ਕਾੜ੍ਹੇ ਨੂੰ ਐਵੇਂ ਹੀ ਰੱਖ ਦੇਣਾ। ਸਾਰੀ ਰਾਤ ਆ ਜਿਹੜਾ ਇਹ ਪਿਆ ਰਵੇ ਤੇ ਸਵੇਰ ਜਿਹੜਾ ਇਹਨੂੰ ਤੁਸੀਂ ਪੁਣ ਕੇ ਪੀਣਾ। ਤੇ ਜਿਹੜੇ ਜੈਂਟਸ ਆ ਉਹ ਬਸ ਜਿਹੜਾ ਧਨੀਆ ਉਹ ਸਕਿਪ ਕਰਦੇ ਨੇ, ਉਹਨਾਂ ਨੇ ਦੋ ਚੀਜ਼ਾਂ ਹੀ ਲੈਣੀਆਂ, ਅੱਧਾ ਚਮਚਾ ਸੌਂਫ ਤੇ ਅੱਧਾ ਚਮਚਾ ਜੀਰਾ। ਇਹ ਕਾੜ੍ਹਾ ਤੁਸੀਂ ਰੂਟੀਨ ਦੇ ਵਿੱਚ ਪੀਣਾ, ਕਦੇ ਵੀ ਇਹਨੂੰ ਸਕਿਪ ਨਹੀਂ ਕਰਨਾ। ਜੇ ਤੁਸੀਂ ਇੱਕ ਮਹੀਨਾ ਵੀ ਜੇ ਤੁਸੀਂ ਇਹਨੂੰ ਪੀ ਲਿਆ ਤਾਂ ਜਿਹੜਾ ਰਿਜ਼ਲਟ ਆ ਤੁਹਾਨੂੰ ਇਹਦਾ ਪਤਾ ਲੱਗ ਜਾਊਗਾ, ਕਿਉਂਕਿ ਮੈਂ ਵੀ ਖੁਦ ਚੀਜ਼ਾਂ ਅਜ਼ਮਾਈਆਂ ਹੋਈਆਂ। ਮੇਰੇ ਹਸਬੈਂਡ ਦਾ weight ਆ ਜਿਹੜਾ ਉਹ ਵੀ 85 ਸੀਗਾ, 85, ਤੇ ਉਹਨਾਂ ਨੂੰ ਵੀ ਮੈਂ ਜਦੋਂ ਆਪ ਪੀਂਦੀ ਹਾਂ ਤੇ ਉਹਨਾਂ ਨੂੰ ਵੀ ਕਾੜ੍ਹਾ ਬਣਾ ਕੇ ਦਿੰਦੀ ਹਾਂ, ਉਹਨਾਂ ਦਾ ਵੀ ਕਾਫੀ ਫਰਕ ਹੈਗਾ। ਤੇ ਮੈਂ ਖੁਦ ਵੀ 6-7 ਕਿਲੋ ਜਿਹੜਾ weight ਘਟਾਇਆ ਤੇ ਕਾਫੀ ਚੀਜ਼ਾਂ ਜਿਹੜੀਆਂ ਮੈਂ ਕੀਤੀਆਂ, ਉਹ ਸਮੇਂ-ਸਮੇਂ ਤੇ ਤੁਹਾਡੇ ਨਾਲ ਮੈਂ ਜਿਹੜਾ ਉਹ ਸ਼ੇਅਰ ਕਰਦੀ ਰਹੂੰਗੀ। ਪਰ ਇਹ ਕਾੜ੍ਹਾ ਜਿਹੜਾ ਉਹ ਤੁਸੀਂ ਆਪਦਾ ਰੂਟੀਨ ਦੇ ਵਿੱਚ ਉਹ ਸ਼ੁਰੂ ਕਰ ਦਿਓ ਤੇ ਇਹਦੇ ਨਾਲ ਜਿਹੜਾ ਫਰਕ ਆ ਉਹ ਜ਼ਰੂਰ ਪਏਗਾ। ਜ਼ਰੂਰ ਤੁਹਾਡਾ ਜਿਹੜਾ 4 ਤੋਂ 5 ਕਿਲੋ ਆ ਜਿਹੜਾ weight ਆ ਉਹ ਮਹੀਨੇ 2 ਮਹੀਨਿਆਂ ਦੇ ਵਿੱਚ ਆ ਜਿਹੜਾ ਉਹ ਘਟ ਜਾਏਗਾ ਤੇ ਤੁਹਾਨੂੰ ਖੁਦ ਨੂੰ ਵੀ ਹਲਕਾ ਹਲਕਾ ਫੀਲ ਹੋਏਗਾ। ਸਵੇਰ ਇਹਨੂੰ ਮਤਲਬ ਸਾਰੀ ਰਾਤ ਰੱਖਣਾ ਹੁੰਦਾ, ਉਬਾਲ ਕੇ ਰੱਖ ਦੇਣਾ ਰਾਤ ਨੂੰ ਤੇ ਸਵੇਰ ਜਿਹੜਾ ਤੁਸੀਂ ਇਹਨੂੰ ਪੁਣ ਕੇ ਜਿਹੜਾ ਉਹ ਪੀ ਲੈਣਾ। ਸਰਦੀ ਦੇ ਮੌਸਮ ਦੇ ਵਿੱਚ ਤਾਂ ਥੋੜ੍ਹਾ ਜਿਹਾ ਆਪਾਂ ਕੋਸਾ ਕਰ ਸਕਦੇ ਹਾਂ, ਹੁਣ ਜਿਹੜਾ ਉਹਨੂੰ ਤੁਸੀਂ ਉਵੇਂ ਹੀ ਪੀ ਸਕਦੇ ਹੋ ਕਿਉਂਕਿ ਹੁਣ ਤਾਂ ਮੌਸਮ ਆ ਜਿਹੜਾ ਉਹ ਚੇਂਜ ਹੋ ਗਿਆ। ਤੇ ਕਾੜ੍ਹਾ ਤੁਸੀਂ ਰੂਟੀਨ 'ਚ ਪੀਣਾ ਤੇ ਮੈਨੂੰ ਦੱਸਣਾ ਵੀ ਜਿਹੜੇ ਰਿਜ਼ਲਟ ਆ ਉਹ ਕਿੱਦਾਂ ਦੇ ਰਹੇ। ਰਿਜ਼ਲਟ ਆ ਜਿਹੜੀ ਇਹ ਬਹੁਤ ਵਧੀਆ ਹੋਣਗੇ। ਕੁਛ ਵੀ ਤੁਹਾਨੂੰ ਐਕਸਟਰਾ ਬਾਜ਼ਾਰੋਂ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਤਿੰਨੋਂ ਚੀਜ਼ਾਂ ਆਪਣੇ ਘਰ ਹੀ ਪਈਆਂ ਹੁੰਦੀਆਂ, ਆਪਾਂ ਤੜਕੇ ਦੇ ਵਿੱਚ ਆ ਜਿਹੜਾ ਯੂਜ਼ ਕਰਦੇ ਹੁੰਦੇ ਆ। ਮੈਂ Veerpal Kaur Sekhon Jaito. ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭੈਣ ਭਰਾਵਾਂ ਤੱਕ ਆ ਜਿਹੜੀ ਇਹ ਹੈਲਪ ਆਪਣੀ ਪਹੁੰਚ ਜੇ। Thank you.